ਪੰਡਿਤ ਦਹੀ ਵਿਲੋਈਐ ਭਾਈ, ਵਿੱਚੋਂ ਨਿਕਲੇ ਤੱਥ। ਗਰੀਬ ਨਵਾਜ਼ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਇਹ ਬਚਨ ਸਮਝਾਉਂਦੇ ਨੇ, ਹੇ ਭਾਈ, ਸੰਸਾਰ ਦੇ ਅੰਦਰ ਜੇ ਕੁਝ ਚਾਹਣਾ ਹੈ, ਜੇ ਕੁਝ ਪਾਉਣ ਦੀ ਇੱਛਾ ਹੈ, ਕੀਮਤੀ ਵਸਤੂ ਮਿਲ ਜਾਵੇ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਵਿਦਵਾਨ ਯਾਦ ਰੱਖ, ਸਮਝ ਨਾ ਕਰ, ਫਿਰ ਦਹੀਂ ਨੂੰ ਵਿਲੋਈਏ। ਵਿਲੋਈਏ ਮਾਇਨਾ ਹੁੰਦਾ ਰਿੜਕਣਾ, ਰੇੜਕਾ ਪਾਉਣਾ। ਫਿਰ ਦਹੀਂ 'ਚ ਰੇੜਕਾ ਪਾ, ਉਹਦੇ 'ਚ ਕੁਝ ਮਿਲੇਗਾ। ਦਹੀਂ 'ਚ ਮਧਾਨੀ ਪਾ। ਦਹੀਂ ਦੇ ਵਿੱਚ ਮਧਾਨੀ ਪਾਉਣ ਦੇ ਨਾਲ ਵਿੱਚੋਂ ਨਿਕਲੇ ਤੱਥ, ਉਹਦਾ ਨਿਚੋੜ, ਮੱਖਣ ਔਰ ਉਹਦੇ ਤੋਂ ਅੱਗੇ ਘੀ। ਘੀ ਜਿਹੜਾ ਹੈ ਜੋਤਾਂ ਜਗਾਉਣ ਦੇ ਕੰਮ ਆਉਂਦਾ ਹੈ। ਘੀ ਜਿਹੜਾ ਹੈ ਔਰ ਗੁਰੂ ਕੀ ਦੇਗ ਸਜਾਉਣ ਦੇ ਕੰਮ ਆਉਂਦਾ ਹੈ। ਕਿ ਘੀ ਨੂੰ ਮਹਾਰਾਜ ਕਹਿੰਦੇ ਆ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਉਹ ਛਕਣ ਛਕਾਉਣ ਦੇ ਕੰਮ ਆਉਂਦਾ, ਸ਼ਰੀਰਾਂ ਦਾ ਆਧਾਰ ਬਣਦਾ ਹੈ। ਮਹਾਰਾਜ ਸਾਹਿਬ ਕਹਿੰਦੇ ਹੁਣ ਇਹ ਦਹੀਂ 'ਚ ਮਧਾਨੀ ਪਾਈਏ, ਦੁੱਧ ਤੋਂ ਦਹੀਂ ਬਣਿਆ, ਤੇ ਜੇ ਦਹੀਂ 'ਚ ਮਧਾਨੀ ਪਾਈ ਤੇ ਜਿਹੜਾ ਹੈ ਉਹਦੇ ਵਿੱਚੋਂ ਤੱਥ ਨਿਚੋੜ ਮਿਲਿਆ, ਕੁਝ ਮਿਲਿਆ, ਪ੍ਰਾਪਤ ਹੋਇਆ, ਸ਼ੁਭ ਮਿਲਿਆ। ਸੱਚੀ ਸਰਕਾਰ ਦੂਜੇ ਪਾਸੇ ਕਹਿੰਦੇ ਬਈ ਇਹ ਗੱਲ ਧਿਆਨ ਵਿੱਚ ਰੱਖ, ਦੂਜਾ ਪੱਖ ਇਹਦਾ ਇਹ ਆ, ਜਲ ਮਥੀਐ ਜਲ ਦੇਖੀਏ ਭਾਈ। ਮਹਾਰਾਜ ਕਹਿੰਦੇ ਇੱਕ ਜਲ ਦਾ ਮਥਨ ਕਰ ਰਹੇ ਨੇ, ਜਲ ਚ ਰੇੜਕਾ ਪਾ ਕੇ ਬੈਠੇ, ਪਾਣੀ ਚ ਮੁਦਾਨੀ। ਆਪਾਂ ਕਹਿੰਦੇ ਨਾ ਪਾਣੀ ਚ ਮੁਦਾਨੀ ਨਾ ਪਾ, ਇੱਥੋਂ ਕੱਖ ਨਹੀਂ ਨਿਕਲਣਾ। ਮਹਾਰਾਜ ਕਹਿੰਦੇ ਬਹੁਤਾਤ ਅੰਦਰ ਸੰਸਾਰ ਦੇ ਜੀਵ ਪਾਣੀ ਚ ਮੁਦਾਨੀ ਪਾ ਕੇ ਬੈਠੇ, ਪਾਣੀ ਚ ਰੇੜਕਾ ਪਾਈ ਬੈਠੇ ਨੇ, ਉਹਦੇ ਚੋਂ ਕੁਝ ਨਿਕਲ ਆਵੇ। ਜਲ ਮਥੀਏ, ਜਲ ਨੂੰ ਰਿੜਕਦੇ ਨੇ, ਜਲ ਦੇਖੀਏ, ਉਹ ਪਾਣੀ ਹੀ ਨਜ਼ਰ ਆਉਂਦਾ, ਵਿੱਚੋਂ ਕੁਝ ਨਹੀਂ ਨਿਕਲਦਾ। ਮਹਾਰਾਜ ਕਹਿੰਦੇ ਇਹੋ ਜੱਗ ਇਹਾ ਵਥ, ਇਹ ਜੀਵ ਜਗਤ ਦੇ ਵਿੱਚ ਜਿਹੜੇ ਨੇ ਇਹਨਾਂ ਕੋਲ ਪੱਲੇ ਪਾਣੀ ਹੈ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝਣ ਦਾ ਯਤਨ ਕਰਨਾ, ਜੋ ਕਾਮਨਾਵਾਂ ਸਹਿਤ ਕੀਤੇ ਕਰਮ ਸੰਸਾਰ ਵਿੱਚ ਨੇ।
ਉਹ ਕਾਮਨਾਵਾਂ ਦੇ ਸਹਿਤ ਨੇ, ਉਹ ਪਾਣੀ 'ਚ ਮੁਧਾਨੀ ਆ। ਇੱਧਰ ਕਰ ਲਿਆ, ਇੱਧਰ ਖਰਚ ਲਿਆ, ਇੱਧਰੋਂ ਲੈ ਲਿਆ, ਇੱਧਰ ਪ੍ਰਾਪਤ ਕਰ ਲਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਨਿਸ਼ਕਾਮ ਕਰਮ ਨੇ, ਇਹ ਦਹੀਂ ਦੇ ਵਿੱਚ ਮੁਧਾਨੀ ਹੈ, ਉਹਦੇ ਵਿੱਚੋਂ ਕੁਝ ਨਿਕਲੇਗਾ। ਇਹਨੂੰ ਐਉਂ ਸਮਝ ਲਈਏ, ਸ਼ੁਭ ਕਰਮ, ਚੰਗੇ ਕਰਮ, ਭਲੇ ਕਰਮ, ਧਰਮ ਵਾਲੇ ਕਰਮ, ਅੰਦਰੋਂ ਬਾਹਰੋਂ ਧਰਮ ਨੂੰ ਕਮਾਉਣਾ, ਇਹ ਦਹੀਂ ਚ ਮੁਧਾਨੀ ਹੈ, ਇਹਦੇ ਵਿੱਚੋਂ ਕੁਝ ਨਿਕਲੇਗਾ, ਗਿਆਨ ਨਿਕਲੇਗਾ, ਸੰਤੋਖ ਨਿਕਲੇਗਾ, ਦਇਆ ਨਿਕਲੇਗੀ, ਧਰਮ ਨਿਕਲੇਗਾ, ਪਰਮਾਤਮਾ ਨਾਲ ਜੁੜੇਗਾ, ਪਰਮਾਤਮਾ ਦਾ ਰੂਪ ਹੋ ਜਾਏਗਾ, ਆਉਣਾ ਜਾਣਾ ਮਿਟ ਜਾਏਗਾ, ਅੰਦਰੂਨੀ ਤੌਰ ਤੇ ਮਾਨਸਿਕ ਤੌਰ ਤੇ ਤਾਕਤਵਰ ਹੋ ਜਾਏਗਾ। ਜਿਹੜੇ ਸੰਸਾਰ ਦੇ ਔਰ ਝੂਠ, ਤੂਫਾਨ, ਫਰੇਬ, ਬਦਫੈਲੀਆਂ, ਇੱਧਰ ਨੂੰ ਚੱਲਣਾ ਹੈ, ਸੰਸਾਰੀਆਂ ਦਾ ਮਤ ਹੈ, ਉਸ ਪਾਸੇ ਨੂੰ ਤੁਰਨਾ ਪਾਣੀ ਚ ਮਧਾਨੀ ਜਿਹਦੇ ਵਿੱਚੋਂ ਕੁਝ ਨਹੀਂ ਨਿਕਲਣਾ। ਸੰਸਾਰ ਦੇ ਵਿੱਚ ਹੀ ਆਵਾਗਮਨ ਚੱਲਿਆ ਰਹੇਗਾ, ਸੰਸਾਰ ਦੇ ਵਿੱਚ ਹੀ ਰਹੇਗਾ। ਨਿਰੰਕਾਰ ਵੱਲੇ ਤੁਰਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਤੋਂ ਔਰ ਦਹੀਂ ਚ ਮੁਧਾਨੀ ਪਾ, ਨਿਸ਼ਕਾਮ ਕਰਮਾਂ ਰੂਪ ਦੁੱਧ ਬਣਾ ਤੇ ਉਪਾਸ਼ਨਾ ਰੂਪੀ ਦਹੀਂ ਹੋਵੇ, ਉਹਦੇ ਵਿੱਚ ਰੇੜਕਾ ਪਾਏਗਾ ਤੇ ਗਿਆਨ ਪ੍ਰਾਪਤ ਹੋਵੇਗਾ, ਗਿਆਨ ਉਹਦੇ ਵਿੱਚੋਂ ਗਿਆਨ ਮਿਲੇਗਾ। ਨਿਸ਼ਕਾਮ ਕਰਮਾਂ ਦੇ ਵਿੱਚੋਂ ਉਹ ਪਾ, ਤੂੰ ਇਹ ਸੰਸਾਰ ਨੂੰ ਦੇਖ, ਜੇ ਨਿਰੰਕਾਰ ਨੂੰ ਦੇਖੇਗਾ ਸੰਸਾਰ ਵਿੱਚ ਤਾਂ ਕੁਝ ਪੱਲੇ ਪਵੇਗਾ। ਜੇ ਹਰ ਜਗ੍ਹਾ ਤੇ ਵਪਾਰ ਬਣਾਵੇਂਗਾ, ਤੇਰਾ ਬਿਰਤੀ ਤੇਰੀ ਸਮਝ ਵਪਾਰੀ ਕਰਨ ਵਾਲੀ ਹੋ ਗਈ, ਤੇ ਉਸ ਵੇਲੇ ਜੀਵ ਨੂੰ ਕੇਵਲ ਸੰਸਾਰ ਹੀ ਰਹਿ ਜਾਏਗਾ, ਇੱਥੇ ਹੀ ਰਹਿ ਜਾਏਗਾ। ਬਾਜ਼ਾਰ ਵਿੱਚ ਜਾਂਦਾ ਹੈ ਤੇ ਪਹਿਲਾਂ ਸੋਚਦਾ ਮੈਂ ਕੀ ਲੈਣ ਚੱਲਿਆ, ਕਿੰਨੇ ਦੀ ਚੀਜ਼ ਮਿਲੇਗੀ, ਕਿੰਨੇ 'ਚ ਵੇਚਾਂਗਾ, ਕੀ ਹੋਵੇਗਾ। ਗੁਰਦੁਆਰੇ ਆਉਂਦਾ ਹੈ ਤੇ ਉੱਥੇ ਵੀ ਮੈਂ ਜਾਵਾਂ, ਮੈਨੂੰ ਕੀ ਮਿਲੇਗਾ, ਅਰਦਾਸ ਕਰਾਂ, ਨਿਤਨੇਮ ਕਰਾਂ, ਸੇਵਾ ਕਰਾਂ, ਮੈਨੂੰ ਆ ਮਿਲ ਜਾਏ, ਆ ਮਿਲ ਜਾਏ। ਉੱਥੇ ਬਾਜ਼ਾਰ 'ਚ ਗਿਆ, ਉੱਥੇ ਵੀ ਆਪਣੀ ਮੰਗ ਦੇ ਮੁਤੱਲਕ ਵਸਤੂਆਂ ਨੂੰ ਖਰੀਦਿਆ ਹੈ। ਗੁਰਦੁਆਰੇ ਆਇਆ, ਦਰਬਾਰ 'ਚ ਆਇਆ ਹੈ, ਇੱਥੇ ਵੀ ਆਪਣੀ ਮੰਗ ਹੀ ਰੱਖੀ ਹੈ, ਉੱਥੇ ਵੀ ਆਪਣੀ ਮੰਗ ਹੀ ਰੱਖੀ ਹੈ, ਉੱਥੇ ਵੀ ਇੱਕ ਖਰੀਦਦਾਰ ਬਣ ਕੇ ਗਿਆ ਹੈ, ਇੱਥੇ ਵੀ ਉਹੀ ਕਰਦਾ ਪਿਆ ਹੈ। ਕਹਿਣ ਲੱਗੇ ਤੂੰ ਦਰਬਾਰ ਨੂੰ ਵੀ ਬਾਜ਼ਾਰ ਬਣਾਤਾ ਹੈ, ਦਰਬਾਰ ਨੂੰ ਵੀ ਬਾਜ਼ਾਰ ਬਣਾਤਾ ਹੈ। ਨਿਰੰਕਾਰ ਨੂੰ ਆਰਾਧ, ਤੂੰ ਆਪਣੀ ਵਾਹੀ ਕਰੇ, ਕਾਰੋਬਾਰ ਕਰੇ, ਦੁਕਾਨ ਕਰੇ, ਉਹਨੂੰ ਵੀ ਦਰਬਾਰ ਬਣਾ ਦੇ। ਗਾਹਕ ਆ ਗਿਆ, ਤੋਰ ਦਿੱਤਾ ਹੈ, ਨਹੀਂ ਤੇ ਵਾਹਿਗੁਰੂ ਨਾਲ ਚਿੱਤ ਜੋੜਿਆ ਹੋਇਆ ਹੈ, ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਪਰਮਾਤਮਾ ਦਾ ਆਰਾਧਨ ਕਰਦਾ ਹੈ। ਇੱਕ ਉਹ ਆ ਜਿਹੜਾ ਬਾਜ਼ਾਰ ਨੂੰ ਵੀ ਦਰਬਾਰ ਬਣਾ ਲੈਂਦਾ ਹੈ, ਕਾਰੋਬਾਰ ਨੂੰ ਵੀ ਦਰਬਾਰ ਬਣਾ ਲੈਂਦਾ ਹੈ, ਉਹਦੇ ਵਿੱਚ ਰੱਬ ਨੂੰ ਯਾਦ ਕਰਦਾ ਹੈ। ਇੱਕ ਮੇਰੇ ਵਰਗਾ ਉਹ ਆ ਦਰਬਾਰ ਨੂੰ ਵੀ ਜਿਹੜਾ ਬਾਜ਼ਾਰ ਬਣਾ ਦਿੰਦਾ ਹੈ। ਇੱਥੇ ਵੀ ਉਹੀ ਗੱਲਾਂ, ਉਹੀ ਸਮਝ। ਮਹਾਰਾਜ ਕਹਿੰਦੇ ਗਿਆਨ ਪ੍ਰਾਪਤ ਹੋਵੇਗਾ ਜਦੋਂ ਗੁਰੂ ਵੱਲ ਨੂੰ ਅਰਾਧੇਗਾ, ਨਿਸ਼ਕਾਮ ਹੋ ਕੇ, ਕਾਮਨਾਵਾਂ ਤੋਂ ਰਹਿਤ ਹੋ ਕੇ ਗੁਰੂ ਦਾ ਆਰਾਧਨ ਕਰੇਗਾ, ਗਿਆਨ ਮਿਲੇਗਾ ਗੁਰੂ ਦਾ। ਇਹ ਲੋਕ ਵੀ ਸਵਰ ਜਾਵੇਗਾ, ਪਰਲੋਕ ਵੀ ਸਵਰ ਜਾਏਗਾ, ਨਹੀਂ ਤੇ ਪਾਣੀ ਦਾ ਰਿੜਕਣਾ ਰਵੇਗਾ, ਕੁਝ ਨਹੀਂ ਪੱਲੇ ਤੇਰੇ ਪਵੇਗਾ। ਮਹਾਰਾਜ ਮਿਹਰ ਕਰਦੇ, ਗੁਰ ਬਿਨ ਭਰਮ ਵਿਗੂਚੀਏ ਭਾਈ, ਗੁਰੂ ਤੋਂ ਬਿਨਾਂ ਹੋ ਗਏ। ਗੁਰੂ ਨੇ ਕਿਹਾ ਸੀ ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਗੁਰੂ ਇਹ ਬਚਨ ਕਹਿੰਦਾ ਹੈ, ਜਪ ਮਨ ਸਤ ਨਾਮ ਸਦਾ ਸਤ ਨਾਮ। ਗੁਰੂ ਇਹ ਬਚਨ ਕਹਿੰਦਾ ਹੈ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਗੁਰੂ ਕਹਿੰਦਾ ਹੈ ਸੁਨ ਮਨ ਮੇਰੇ ਗੋਬਿੰਦ ਕੀ ਬਾਣੀ। ਗੁਰੂ ਇਹ ਗੱਲ ਕਹਿੰਦਾ ਹੈ ਕਿ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਇਹ ਗੱਲ ਕਹਿੰਦਾ ਹੈ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਇਹ ਗੱਲ ਕਹਿੰਦਾ ਹੈ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੋ ਚੇਤ, ਛੁੱਟੈ ਤਿਲ ਬੁਆੜ ਜਿਉ ਸੁਈਐ ਅੰਦਰ ਖੇਤ। ਗੁਰੂ ਇਹ ਕਹਿੰਦਾ ਹੈ ਕਿ ਉਹਨੂੰ ਜਪ ਜੁੜ, ਪਰ ਇਹ ਗੁਰੂ ਤੋਂ ਬਿਨ ਰਹਿਤ ਹੋ ਗਏ। ਗੁਰੂ ਧਾਰਨ ਨਹੀਂ ਕੀਤਾ, ਗੁਰੂ ਨੂੰ ਜਪਿਆ ਨਹੀਂ, ਗੁਰੂ ਨਾਲ ਜੁੜਿਆ ਨਹੀਂ, ਗੁਰੂ ਦਾ ਗਿਆਨ ਰੂਪ ਦੀਪਕ ਅੰਦਰ ਜਲਾਇਆ ਨਹੀਂ, ਅੰਦਰ ਪ੍ਰਕਾਸ਼ ਹੋਇਆ ਨਹੀਂ, ਅਗਿਆਨ ਦੀ ਪ੍ਰਬਲਤਾ ਹੋ ਗਈ, ਬਹੁਲਤਾ ਹੋ ਗਈ। ਭਰਮ ਵੇਗੁਚੀਏ, ਭਰਮ ਪੈ ਗਿਆ। ਭਰਮ ਜਿਹੜਾ ਨਾ ਹਨੇਰੇ ਵਿੱਚ ਹੁੰਦਾ ਹੈ। ਕੋਈ ਆਦਮੀ ਤੁਰਿਆ ਜਾਵੇ ਤੇ ਹਨੇਰਾ ਹੋਵੇ ਤੇ ਹਨੇਰੇ ਵਿੱਚ ਟੇਢੀ ਮੇਢੀ ਰੱਸੀ ਅੱਗੇ ਪਈ ਹੋਵੇ ਤੇ ਦੂਰੋਂ ਦਿਸੇ, ਕਹੇਗਾ ਵੀ ਸੱਪ ਪਿਆ ਹੈ। ਹੁਣ ਹੈ ਤਾਂ ਰੱਸੀ, ਦੂਰੋਂ ਭੁਲੇਖਾ ਟੇਢੀ ਮੇਢੀ ਰੱਸੀ ਸੱਪ ਦਾ ਪਾਉਂਦੀ ਏ। ਆਦਮੀ ਪਿੱਛੇ ਖਲੋ ਗਿਆ, ਕੋਈ ਉੱਥੋਂ ਦਾ ਜਾਣਕਾਰ ਆ ਗਿਆ ਹੈ, ਚੱਲਦਾ ਹੋਇਆ ਕਹਿੰਦਾ ਐਉਂ ਖਲੋਤਾ ਜਾਂਦਾ ਨਹੀਂ, ਕਹਿੰਦਾ ਕੀ ਕਰਾਂ, ਬੜਾ ਭਿਆਨਕ ਲੰਬਾ ਸੱਪ ਰਸਤੇ ਵਿੱਚ ਪਿਆ ਹੈ, ਅੱਗੇ ਹੋਇਆ ਤੇ ਕਿਤੇ ਡੱਸ ਨਾ ਲਵੇ। ਉਹ ਕਹਿੰਦਾ ਭਲਿਆ ਇਹ ਤਾਂ ਰੱਸੀ ਹੈ, ਮੈਂ ਦੇਖੀ ਆ। ਉਹ ਮੂਹਰੇ ਲੰਘਦਾ, ਦੂਜਾ ਪਿੱਛੇ ਲੰਘ ਜਾਂਦਾ। ਹੁਣ ਪਹਿਲਾਂ ਰੱਸੀ ਹੈ ਤਾਂ ਵਾਸਤਵ ਵਿੱਚ ਉਹ ਰੱਸੀ ਸੀ ਨਾ, ਉਹਨੂੰ ਭਰਮ ਪੈ ਗਿਆ ਬਈ ਇਹ ਸੱਪ ਏ। ਰੱਸੀ ਵਿੱਚ ਸੱਪ ਕਲਪਿਤ ਹੋ ਗਿਆ, ਡਰਦਾ ਹੈ, ਅੱਗੇ ਨਹੀਂ ਜਾਂਦਾ। ਗਿਆਨ ਕਰਾਉਣ ਵਾਲਾ ਜਾਣਕਾਰ ਆਇਆ ਹੈ, ਕਹਿੰਦਾ ਦੱਸ ਰੱਸੀ ਹੈ, ਉਹਨੂੰ ਭਰਮ ਮਿਟਿਆ। ਹਨੇਰੇ ਕਰਕੇ ਭਰਮ ਭੁਲੇਖਾ ਸੀ ਨਾ, ਉਹ ਭਰਮ ਮਿਟਿਆ, ਰੱਸੀ ਮਨ 'ਚ ਪਤਾ ਲੱਗਿਆ, ਰੱਸੀ ਅੱਗੇ ਲੰਘ ਗਿਆ। ਇਹੀ ਸੰਸਾਰ ਵਿੱਚ ਭਰਮ ਪਿਆ ਹੈ, ਮਨੁੱਖ ਅੱਗੇ ਨਹੀਂ ਤੁਰਦਾ, ਡਰਦਾ, ਅੱਗੇ ਨਹੀਂ ਵੱਧਦਾ। ਜਦੋਂ ਜਾਣ ਕਰ ਗੁਰਸਿੱਖ ਪਿਆਰਾ, ਗੁਰੂ ਪਿਆਰਾ ਮਿਲ ਜਾਂਦਾ ਹੈ, ਉਹ ਦਰਸਾਉਂਦਾ ਹੈ, ਉਹ ਭਰਮ ਨੂੰ ਮਿਟਾਉਂਦਾ ਹੈ, ਅਸਲੀਅਤ ਦੱਸ ਦਿੰਦਾ ਹੈ। ਜਿਵੇਂ ਉਹ ਦੱਸਣ ਵਾਲੇ ਨੇ ਦੱਸਿਆ ਨਾ ਕਿ ਸੱਪ ਨਹੀਂ ਹੈ, ਇਹ ਅੰਧੇਰੇ ਕਰਕੇ ਤੈਨੂੰ ਭਾਸਦਾ ਹੈ, ਇਹ ਰੱਸੀ ਆ, ਮੈਨੂੰ ਪਤਾ ਹੈ। ਤੇ ਉਹ ਤੁਰਦਾ ਤੇ ਲੰਘ ਜਾਂਦਾ ਹੈ। ਗੁਰਸਿੱਖ ਪਿਆਰਾ, ਗੁਰੂ ਪਿਆਰ ਵਾਲਾ, ਗੁਰੂ ਮਹਾਤਮਾ ਔਰ ਗੁਰੂ ਕਾ ਸਿੱਖ ਜਿਹੜਾ ਹੈ, ਉਹ ਦੱਸਦਾ ਹੈ ਤੇਰੇ ਅੰਦਰ ਭਰਮ ਏ, ਤੈਨੂੰ ਇਹ ਔਖਾ ਲੱਗਦਾ ਪਿਆ, ਤੈਨੂੰ ਲੱਗਦਾ ਪਤਾ ਨਹੀਂ ਕੀ ਹੋਵੇਗਾ, ਆ ਮੇਰੇ ਨਾਲ ਟੁਰ, ਮਾਰਗ ਬੜਾ ਸੌਖਾ ਹੀ, ਜਪਿਆ ਕਰ ਤੇ ਲੰਘ ਜਾਵੇਂਗਾ, ਉਹ ਸੰਸਾਰ ਤੋਂ ਤਰ ਜਾਂਦਾ ਹੈ। ਮਹਾਰਾਜ ਕਹਿੰਦੇ ਗੁਰ ਬਿਨ ਭਰਮੇ ਵਿਗੁਚੀਐ। ਵਿਗੁਚੀਐ ਮਾਇਨਾ ਹੁੰਦਾ ਹੈ ਖੁਆਰ ਹੋਣਾ, ਬਰਬਾਦ ਹੋਣਾ ਔਰ ਸਭ ਕੁਝ ਬਰਬਾਦ ਕਰ ਬੈਠਣਾ। ਮਹਾਰਾਜ ਕਹਿੰਦੇ ਗੁਰੂ ਤੋਂ ਰਹਿਤ ਹੋ ਕੇ, ਗੁਰੂ ਨੂੰ ਜਿਨ੍ਹਾਂ ਨਹੀਂ ਅਪਣਾਇਆ, ਗੁਰੂ ਨੂੰ ਜਿਨ੍ਹਾਂ ਨੇ ਨਹੀਂ ਮੰਨਿਆ, ਉਹਦੇ ਬਚਨਾਂ ਨੂੰ ਧਾਰਨ ਨਹੀਂ ਕੀਤਾ, ਉਹ ਖੁਆਰ ਹੋਣ ਲੱਗ ਪਏ। ਰੱਬ ਨੂੰ ਭੁੱਲ ਕੇ, ਹਰ ਬਿਸਰਤ ਸਦਾ ਖੁਆਰੀ, ਖੁਆਰ ਹੋਣ ਲੱਗ ਪਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਘਟ ਘਟ ਦਿਓ ਅਲਖ। ਜਿਹੜਾ ਦਿਓ ਮਾਇਨਾ ਪ੍ਰਕਾਸ਼ ਸਰੂਪ ਪਰਮਾਤਮਾ, ਲਖਤਾ ਤੋਂ ਪਰੇ, ਜਿਹਦੀ ਮੁਕੰਮਲ ਜਾਣਕਾਰੀ ਕਿਸੇ ਨੂੰ ਨਹੀਂ, ਜਿਹੜਾ ਅਲਖ ਪ੍ਰਭ, ਉਹ ਪ੍ਰਭੂ ਜਿਹੜਾ ਹੈ ਉਹ ਸਾਰੇ ਘਟਾਂ ਦੇ ਅੰਦਰ ਹੈ, ਜਿਹਨੂੰ ਸਾਹਿਬ ਕਹਿੰਦੇ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਪੁਕਾਰ ਪੁਕਾਰ ਕੇ ਕਿਹਾ ਹੈ ਕਿ ਰੱਬ ਅੰਦਰ ਵਸਦਾ ਹੈ, ਬਾਹਰ ਨਹੀਂ, ਹਿਰਦੇ ਦੇ ਅੰਦਰ ਹੈ। ਉਹ ਗੁਰੂ ਬਖਸ਼ਿਸ਼ ਕਰਦਾ ਹੈ ਕਿ ਪਰਮਾਤਮਾ ਤੇਰੇ ਅੰਦਰ ਵਸਦਾ ਏ, ਬਾਹਰ ਭੀਤਰ ਏਕੋ ਜਾਣੋ ਇਹੋ ਗੁਰ ਗਿਆਨ ਬਤਾਈ। ਔਰ ਕਹਿਣ ਲੱਗੇ ਬਾਹਰ ਤੇ ਭੀਤਰ ਅੰਦਰ ਇੱਕ ਪਰਮਾਤਮਾ ਨੂੰ ਜਾਣੇ, ਗੁਰੂ ਗਿਆਨ ਦੱਸਦਾ ਹੈ। ਜਿਹਨੇ ਗੁਰੂ ਨਹੀਂ ਧਾਰਨ ਕੀਤਾ, ਗੁਰੂ ਦੀ ਸਿੱਖਿਆ ਨੂੰ ਧਾਰਨ ਨਹੀਂ ਕੀਤਾ, ਉਹਨੂੰ ਇਹ ਗਿਆਨ ਕਿੱਥੋਂ ਮਿਲੇਗਾ? ਨਿਰੰਕਾਰ ਉਹਨੂੰ ਕਿੱਥੋਂ ਦਿਸੇਗਾ? ਮਹਾਰਾਜ ਸਾਹਿਬ ਕਹਿੰਦੇ ਉਹ ਅਲੱਖ ਪ੍ਰਭੂ ਅੰਦਰ ਵਸਦਾ ਹੈ, ਪਰ ਭਰਮ ਕਰਕੇ ਇਹਨੂੰ ਦਿਖਾਈ ਨਹੀਂ ਦਿੰਦਾ। ਇਹ ਭਟਕਣਾ ਵਿੱਚ ਤੇ ਪਿੱਛੇ ਰੁਕਿਆ, ਡਰਦਾ ਡਰਦਾ। ਸਤ ਸੰਗਤ ਵਿੱਚ ਆ, ਸਤਿਗੁਰੂ ਕੋਲ ਆ, ਤੇਰਾ ਭਰਮ ਮਿਟ ਜਾਵੇਗਾ, ਅਸਲੀਅਤ ਪਤਾ ਲੱਗ ਜਾਏਗੀ। ਜਿਵੇਂ ਉਹਨੂੰ ਰੱਸੀ ਦੀ ਅਸਲੀਅਤ ਪਤਾ ਲੱਗਣ ਨਾਲ ਉਹਦਾ ਭਰਮ ਮਿਟਿਆ, ਡਰ ਵੀ ਮਿਟਿਆ, ਅੱਗੇ ਆਰਾਮ ਨਾਲ ਲੰਘ ਗਿਆ। ਜਦੋਂ ਗੁਰੂ ਕੋਲ ਆਵੇਂਗਾ ਤੇਰਾ ਭਰਮ ਮਿਟ ਜਾਵੇਗਾ, ਪ੍ਰਭੂ ਨਾਲ ਜੁੜ ਕੇ ਅੱਗੇ ਨੂੰ ਤੁਰ ਜਾਵੇਂਗਾ, ਤਰ ਜਾਵੇਂਗਾ, ਪਾਰ ਉਤਾਰਾ ਹੋ ਜਾਵੇਗਾ। ਮਹਾਰਾਜ ਕਹਿੰਦੇ ਇਹੋ ਜਗ ਤਾਗੂ ਸੂਤ ਕੂ ਭਾਈ, ਇਹ ਸੰਸਾਰ ਦੀ ਬਣਤਰ ਐਸੀ ਹੈ। ਮਹਾਰਾਜ ਕਹਿੰਦੇ ਜਿਵੇਂ ਸੂਤ ਦਾ, ਕੱਚੇ ਸੂਤ ਦਾ ਤਾਗਾ ਹੋਵੇ, ਇਸ ਤਰ੍ਹਾਂ ਦਾ ਹੈ। ਉਹਨੂੰ ਵੀ ਟੁੱਟਦਿਆਂ ਦੇਰੀ ਨਹੀਂ ਨਾ ਲੱਗਦੀ। ਜ਼ਰਾ ਖਿੱਚੀਏ ਕੱਚਾ ਸੂਤ, ਜਿਹੜਾ ਮਾਈਆਂ ਚਰਖਿਆਂ ਤੇ ਕੱਤਦੀਆਂ ਹੁੰਦੀਆਂ ਨਾ, ਉਹ ਕੱਚਾ ਸੂਤ ਜਿਹੜਾ ਉਹਨੂੰ ਟੁੱਟਦਿਆਂ ਦੇਰੀ ਨਹੀਂ ਲੱਗਦੀ। ਤੇ ਜਿਹੜੀ ਸਵਾਸਾਂ ਦੀ ਡੋਰੀ, ਜ਼ਿੰਦਗੀ ਦੀ ਡੋਰੀ ਹੈ, ਇਹ ਤਾਂ ਉਦੋਂ ਵੀ ਕੱਚੀ ਹੈ। ਉਹ ਅਜੇ ਦਿਸਦੀ ਆ, ਉਹਨੂੰ ਅਜੇ ਐਂ ਖਿੱਚਣ ਲੱਗਿਆਂ ਟੋਟੇ ਦਿਸਣਗੇ। ਗੁਸਤਾਖੀ ਮਾਫ, ਸਵਾਸਾਂ ਦੀ ਜਿੰਦ ਦੀ ਡੋਰੀ ਟੁੱਟਦਿਆਂ ਕੋਈ ਪਤਾ ਨਹੀਂ ਲੱਗਦਾ ਕਦੋਂ ਖਿੱਚੀ ਗਈ, ਕਿੱਧਰ ਨੂੰ ਗਈ। ਪ੍ਰਭ ਡੋਰੀ ਹੱਥ ਤੁਮਾਰੇ, ਪਤਾ ਨਹੀਂ ਕਦੋਂ ਖਿੱਚੀ ਜਾਣੀ ਹੈ, ਕਦੋਂ ਇਹ ਟੁੱਟ ਜਾਣੀ ਹੈ। ਇਹ ਉਦੋਂ ਵੀ ਕਮਜ਼ੋਰ ਹੈ। ਇਹੋ ਜਗ ਤਾਗੋ ਸੂਤ ਕੋ ਭਾਈ, ਸੂਤ ਦਾ ਤਾਗਾ ਹੈ, ਇਹੋ ਜਿਹਾ ਜੀਵਨ ਹੈ। ਦਹਿ ਦਿਸ ਬਾਧਿਓ ਮਾਏ, ਦਸ ਦਿਸ਼ਾਵਾਂ ਦੇ ਅੰਦਰ ਮਾਇਆ ਨੇ ਆਪਣਾ ਉਹ ਜਾਲ ਪਾ ਕੇ ਨੂੰ ਬੱਧਿਆ ਹੋਇਆ ਹੈ। ਔਰ ਪੂਰਬ, ਪੱਛਮ, ਉੱਤਰ, ਦੱਖਣ ਚਾਰ, ਤੇ ਚਾਰਾਂ ਦੇ ਇੱਕ ਇੱਕ ਵਿਚਾਲੇ ਕੋਨਾ ਹੈ, ਉਹਨੂੰ ਵਿਦਾਵਾਨ ਕਹਿੰਦੇ। ਕਿਸੇ ਇੱਕ ਕੋਨੇ ਨੂੰ ਈਰਾਨ, ਨੈਰਤੀ, ਅਗਨ ਆਦਿ, ਇਸ ਤਰ੍ਹਾਂ ਉਹਨਾਂ ਨੇ ਇਹਨਾਂ ਦੇ ਉਹ ਖਾਨਿਆਂ ਨੂੰ ਜਿਹੜਾ ਮਾਪਿਆ ਹੋਇਆ। ਇਸ ਤੋਂ ਬਾਅਦ ਉਹ ਅੱਠ ਉਹ ਬਣ ਗਏ, ਚਾਰ ਉਹ ਵਿਚਾਲੇ ਖਾਨੇ ਬਣ ਗਏ, ਚਾਰ ਦਿਸ਼ਾਵਾਂ ਅੱਠ, ਇੱਕ ਧਰਤੀ, ਆਕਾਸ਼ ਦਸ। ਇਹ ਦਸ ਦਿਸ਼ਾਵਾਂ ਦੇ ਵਿੱਚ ਭ੍ਰਮਣ ਕਰਦਾ ਹੈ, ਭਟਕਦਾ ਹੈ, ਬੱਝਾ ਹੋਇਆ ਚੱਕਰ ਲਾਉਂਦਾ ਹੈ। ਜਿਹਨੂੰ ਮਹਾਰਾਜ ਕਹਿੰਦੇ ਕਬਹੂ ਜੀਅੜਾ ਉਭ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ, ਚਾਰੇ ਕੁੰਡਾਂ ਭਾਲੇ। ਚਾਰ ਕੁੰਟ ਦੈ ਦਿਸ ਭਰਮੇ, ਥੱਕ ਆਏ ਪ੍ਰਭ ਕੀ ਸਾਮ, ਹੰਬ ਗਏ ਹਾਰ ਗਏ। ਮਹਾਰਾਜ ਕਹਿੰਦੇ ਉਸ ਧਾਗੇ ਕੱਚੇ ਦੇ ਨਾਲ ਇਹ ਬੱਧਾ ਹੋਇਆ ਤੇ ਜਿਸ ਨੂੰ ਟੁੱਟਦਿਆਂ ਦੇਰੀ ਨਹੀਂ ਲੱਗਦੀ, ਇੱਛਾਵਾਂ ਸੰਸਾਰ ਦੀਆਂ ਕਰੀ ਬੈਠਾ ਹੈ।
ਮੈਂ ਆਹ ਮੈਡੀਸਨ ਲੈ ਲਵਾਂਗਾ, ਆਹ ਬਾਡੀਗਾਰਡ ਰੱਖ ਲਵਾਂਗਾ, ਫਲਾਨੀ ਜਗ੍ਹਾ ਤੇ ਚਲਾ ਜਾਵਾਂਗਾ, ਫਲਾਨਾ ਮੇਰਾ ਮਿੱਤਰ ਬੜੇ ਉੱਚੇ ਮਰਤਬੇ ਤੇ, ਮੇਰਾ ਕੋਈ ਕੀ।